ਫੜ ਫੋਨ, ਲਾਈਵ ਹੋ ਗਿਆ। ਬਾਬਾ ਜੀ ਦੀ ਵੀਡੀਓ ਬਣਾ।
ਅੱਛਾ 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 ਅੱਛਾ।
ਤੁਹਾਡੇ ਵਾਲੇ ਤੋਂ ਲਾਈਵ ਚੱਲੀ ਜਾਂਦਾ ਜੀ।
ਉਹ ਬੱਲਾ ਸ਼ੇਰਾਂ ਦੇ ਕਰਦੇ ਆ। ਚਲੋ ਜਰਾ।
ਚਲੋ ਚਲੋ। ਪਾਣੀ ਚੱਲ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਡੀਗੜ੍ਹ ਨੂੰ ਹੁਣ ਆ ਚੱਲਿਆ ਅਸੀਂ ਤਾਂ ਭਾਈ, ਆਜੋ ਜਿਹਨੇ ਆਉਣਾ, ਆਓ ਚੱਲੀਏ ਚੰਡੀਗੜ੍ਹ ਨੂੰ। ਯੂਨੀਵਰਸਿਟੀ ਜਾਵਾਂਗੇ। ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਅੱਜ ਜਾਈ ਜਾ ਰਹੇ ਆ ਚੰਡੀਗੜ੍ਹ, ਕਾਫਲੇ ਨੂੰ ਦੇਖਦੇ ਆ। ਅੱਜ ਸਾਰੀਆਂ ਫੌਜਾਂ ਛੇਤੀ ਛੇਤੀ ਪਹੁੰਚੋ। ਨਾਕੇ ਤੇ ਪਹੁੰਚ ਗਿਆ ਬੁਲਡੋਜ਼ਰ ਪੰਜ ਦੇ ਨਾਲ ਬੈਰੀਕੇਡ ਸਾਰੇ। ਆਜੋ ਆਜੋ ਤੇਰਾ ਸੰਗਤ ਜੀ ਚੜ੍ਹਦੀ ਕਲਾ ਦੇ ਵਿੱਚ ਹੈ। ਖਾਲਸਾ ਪੰਥ ਗੱਜੂਗਾ। ਅੱਜ ਯੂਨੀਵਰਸਿਟੀ ਜਾਵਾਂਗੇ। ਆਜੋ ਹੁਣ ਕੀ ਮੁਕਾਬਲਾ ਕਰਨਗੇ ਬੈਰੀਕੇਡ। ਚਲੋ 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 ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਰੋਡ ਰੋਲਰ ਤੇ ਜਾਣ ਲੱਗੇ ਨੇਗੇ। ਉਹ ਦੇਖੋ ਸਾਹਮਣੇ ਬੈਰੀਕੇਟਿੰਗ ਹੋਈ ਹੋਈ ਹੈਗੀ। ਕਹਿੰਦੇ ਸਾਰੇ ਤੋੜ ਕੇ ਲੰਘਣੇ ਨੇ ਇੱਧਰ ਦੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਲਾਈਵ ਚੱਲ ਰਿਹਾ ਬਸ।
ਸਤਿ ਸ੍ਰੀ ਅਕਾਲ।
ਭਾਜੜਾਂ ਪੈ ਗਈਆਂ ਉਹਨਾਂ ਦੀਆਂ।
ਬੈਰੀਅਰ ਦੇ ਵਿੱਚ ਦੇਖੋ ਆ ਪੁਲਿਸ ਪ੍ਰਸ਼ਾਸਨ ਰੋਕ ਰਿਹਾ। ਮੈਡਮ ਜੀ, ਸਾਨੂੰ ਜਾਣ ਦਿਓ। ਦੇਖੋ, ਅਸੀਂ ਕਿਹੜਾ ਉੱਥੇ ਕੋਈ ਕੰਮ ਨਹੀਂ, ਅਸੀਂ ਤਾਂ ਸਿਰਫ ਦੇਖੋ ਸਾਡੇ ਅਸੀਂ ਸ਼ਾਂਤੀ ਪ੍ਰੋਟੈਸਟ ਕਰਨਾ। ਉੱਥੇ ਜਾਣ ਦੇ, ਉੱਥੇ ਜਾਣ ਦਾ ਕੀ ਕੀ ਹਰਜ ਹੈ? ਕਿਉਂ ਰੋਕ ਰਹੇ ਹੋ?
ਸਾਡੇ ਬੱਚਿਆਂ ਕੋਲ ਜਾਣਾ ਚਾਹੁੰਦੇ ਆ ਜੀ, ਸਾਡੇ ਬੱਚੇ ਨੇ ਜੀ,
ਸਾਡੇ ਬੱਚੇ ਨੇ ਉੱਥੇ ਯੂਨੀਵਰਸਿਟੀ, ਸਾਡਾ ਹੱਕ ਬਣਦਾ ਵਾ ਫਿਰ ਜਾਣ ਦਾ, ਫਿਰ ਰਾਈਟ ਬਣਦਾ ਸਾਡਾ।
ਸਾਡਾ ਰਾਈਟ ਹੈ ਜੀ।
ਦੇਖੋ, ਸਭ ਤੋਂ ਵੱਡੀ ਤੇ ਗੱਲ ਇਹ ਆ ਵੀ ਇਹਨਾਂ ਗੱਲਾਂ 'ਚ ਫਾਇਦਾ ਕੋਈ ਨਹੀਂਗਾ।
ਅੱਜ ਕਿਉਂ ਫੇਰ ਅੱਜ ਜੇ ਤੁਸੀਂ ਉੱਥੇ ਰੋਕੋ, ਜਿੰਨਾ ਤੁਸੀਂ ਰੋਕੋਗੇ ਓਨੇ ਰੋਸ ਪੈਦਾ ਹੁੰਦਾ।
ਦੇਖੋ, ਸਰਕਾਰਾਂ ਕਿੰਨਾ ਚਿਰ
ਸਾਡੇ ਬੱਚਿਆਂ
ਜੇ ਨਾ ਰੋਕਣਾ,
ਰੋਕਣਗੀਆਂ?
ਦਾ ਭਵਿੱਖ ਹੈ ਜੀ, ਇਕੱਲੇ ਸਾਡੇ ਬੱਚੇ ਨਹੀਂ, ਤੁਹਾਡੇ ਬੱਚੇ ਵੀ ਨੇ ਜੀ।
ਉੱਥੇ ਮਨ ਦੇ ਬਲੋ ਬਲੇ ਨੇ ਜਿਹੜੇ ਉਹ ਲੋਕ ਆ ਕੱਢ ਕੇ ਤੁਰ ਜਾਣਗੇ।
ਬੱਚਿਆਂ ਦੇ ਭਵਿੱਖ ਦੀ ਗੱਲ ਕਰ ਰਹੇ ਹਾਂ ਜੀ, ਅਸੀਂ ਹਿੱਤਾਂ ਦੀ ਗੱਲ ਕਰਾਂਗੇ।
ਦੇਖੋ, ਇਹ ਸਾਰੇ ਆਪਾਂ
ਤੁਹਾਡੇ ਵੀ ਪੜ੍ਹਦੇ ਨੇ ਬੱਚੇ,
ਪਲੀਜ਼ ਆਪਣੀ
ਮਸਲਾ ਦੇਖੋ, ਇਹ
ਬੱਚਿਆਂ ਦੇ ਹੱਕ ਦੀ ਗੱਲ ਹੁੰਦੀ ਆ ਮਾੜੀ ਮੋਟੀ
ਦੇਖੋ
ਦੇਖੋ, ਇਹਨਾਂ ਦਾ ਕਸੂਰ ਨਹੀਂ ਹੈ, ਇਹ ਵੀ ਸਾਡੇ ਭੈਣ ਭਰਾ ਨੇ, ਇਹਨਾਂ ਦਾ ਕਸੂਰ ਕੋਈ ਨਹੀਂ ਹੈਗਾ। ਇਹ ਤਾਂ ਤੋਂ ਆਰਡਰ ਹੋਏ ਨੇ, ਮਜਬੂਰ ਨੇ। ਇਹਨਾਂ ਦੇ ਬੱਚੇ ਪੜ੍ਹਦੇ ਨੇ ਜਾਂ ਤਾਂ ਸੈਂਟਰ ਗਵਰਨਮੈਂਟ ਉਹਦੇ ਮੋਦੀ ਸਾਹਿਬ, ਅਮਿਤ ਸ਼ਾਹ ਕੋਲ ਦਿੱਲੀ ਜਾਂਦੇ ਨੇ ਕੰਟਰੈਕਟ।
ਪੜ੍ਹਾਈ ਦਾ ਨਿੱਜੀਕਰਨ ਕਰ ਰਹੇ ਨੇ ਜੀ, ਇਹ ਬਰਦਾਸ਼ਤ ਤੋਂ ਬਾਹਰ ਹੈ ਜੀ।
ਦੇਖੋ ਸਭ ਤੋਂ ਵੱਡੀ ਤੇ ਗੱਲ ਇਹ ਆ, ਦੇਖੋ ਜਿਹੜੀ ਯੂਨੀਵਰਸਿਟੀ ਹੈ ਉੱਥੇ ਇਕੱਲੇ ਹਿੰਦੂਆਂ ਦੇ ਬੱਚੇ ਨਹੀਂ ਪੜ੍ਹਦੇ, ਹਿੰਦੂਆਂ ਦੇ ਵੀ ਪੜ੍ਹਦੇ ਆ, ਮੁਸਲਮਾਨਾਂ ਦੇ ਵੀ ਪੜ੍ਹਦੇ ਆ, ਈਸਾਈਆਂ ਦੇ ਵੀ ਪੜ੍ਹਦੇ ਆ। ਤੇ ਇਸ ਕਰਕੇ ਸਾਡੇ ਅਠਾਈ ਪਿੰਡ ਉਜਾੜ ਕੇ ਯੂਨੀਵਰਸਿਟੀ ਬਣੀ ਆ, ਪੰਜਾਬ ਦੇ ਅਠਾਈ ਪਿੰਡ ਉਜਾੜੇ ਆ। ਤੇ ਜੇ ਅੱਜ ਸਾਡੇ ਅਠਾਈ ਪਿੰਡ ਉਜਾੜ ਕੇ ਹੀ ਤੇ ਸਾਡੇ ਬੱਚੇ ਨਹੀਂ ਪੜ੍ਹਨਗੇ, ਸਾਡੇ ਉੱਥੇ ਹੱਕ ਨਹੀਂ ਰਹਿਣਗੇ ਯੂਨੀਵਰਸਿਟੀ ਤੇ, ਅਸੀਂ ਕੀ ਕਰਾਂਗੇ?
ਜਿਹੜੇ ਹੱਕ ਨੇ ਚੋਣਾਂ ਕਰਵਾਈਆਂ ਜਾਣ, ਜਿੰਨਾ ਚਿਰ ਉੱਥੇ ਚੋਣਾਂ ਦਾ ਐਲਾਨ ਨਹੀਂ ਹੁੰਦਾ, ਅਸੀਂ ਤਾਂ ਤਿਆਰ ਬਰ ਤਿਆਰ ਆ।
ਇਸ ਕਰਕੇ ਅਸੀਂ ਇਸ ਯੂਨੀਵਰਸਿਟੀ ਪਿੱਛੇ ਸਰਕਾਰਾਂ ਧਿਆਨ ਦੇ ਦੇਣ, ਕਿਉਂਕਿ ਖਾਲਸਾ ਪੰਥ ਤਿਆਰ ਬਰ ਤਿਆਰ ਆ।
ਗੇਟ ਐਲਾਨ ਕਰ ਦੇਣ, ਉਹਦੀ ਧਰਨੇ ਵੀ ਚੱਕੇ ਜਾਣਗੇ, ਸਾਰਾ ਕੁਝ ਪਹਿਲਾਂ ਜੋ ਪਹਿਲਾਂ ਚੱਲਦਾ ਸਿਸਟਮ ਉਹ ਚੱਲੇ।
ਦੇਖੋ, ਅਸੀਂ ਅਕਾਲ ਤਖਤ ਸਾਹਿਬ ਤੋਂ ਹੁਕਮ ਮੰਨਦੇ, ਜੇ ਸਾਨੂੰ ਅਕਾਲ ਤਖਤ ਸਾਹਿਬ ਤੋਂ ਹੁਕਮ ਹੋ ਗਿਆ ਤਾਂ ਯੂਨੀਵਰਸਿਟੀ ਕੀ ਚੰਡੀਗੜ੍ਹ ਵੀ ਸਾਡਾ, ਚੰਡੀਗੜ੍ਹ ਵੀ ਸਾਡਾ ਪੰਜਾਬ ਦਾ। ਚੰਡੀਗੜ੍ਹ ਜਦੋਂ ਬਣਿਆ ਸੀ ਉਦੋਂ ਵੀ ਪੰਜਾਬ ਦੇ ਪਿੰਡ ਉਜਾੜੇ ਸੀ ਸਾਰੇ। ਇਹ ਇਕੱਲੀ ਯੂਨੀਵਰਸਿਟੀ ਦਾ ਮੁੱਦਾ ਨਹੀਂ ਰਿਹਾ, ਯੂਨੀਵਰਸਿਟੀ ਤਾਂ ਅਸੀਂ ਲੈਣੀ ਲੈ ਹੀ ਲਈ, ਸਾਡੇ ਸਿੱਖ ਬੈਠੇ ਆ। ਚੰਡੀਗੜ੍ਹ ਵੀ ਸਾਡਾ ਪੰਜਾਬ ਦਾ, ਭਾਵੇਂ ਅਮਿਤ ਸ਼ਾਹ ਸੁਣ ਲਏ, ਮੋਦੀ ਸਰਕਾਰ ਸੁਣ ਲਵੇ, ਚੰਡੀਗੜ੍ਹ ਵੀ ਪੰਜਾਬ ਦਾ ਤੇ ਯੂਨੀਵਰਸਿਟੀ ਤਾਂ ਸਾਡੀ ਹੈਗੀ ਹੈ। ਅਸੀਂ ਖੂਣੀ ਜਾਣਦੇ ਆ, ਕਿਉਂਕਿ ਦਿੱਲੀ ਦੱਬ ਕੇ ਅਸੀਂ ਲਾਲ ਕਿਲੇ ਤੇ ਨਿਸ਼ਾਨ ਲਾਤਾ ਸੀਗਾ ਤੇ ਚੰਡੀਗੜ੍ਹ ਤੇ ਕੋਈ ਵੱਡੀ ਗੱਲ ਨਹੀਂ। ਇਸ ਕਰਕੇ ਖਾਲਸਾ ਪੰਥ ਪੂਰਾ ਪੰਜਾਬ, ਸਾਰੀ ਦੁਨੀਆ, ਯੂਰਪ ਤੱਕ, ਜਰਮਨ ਤੱਕ, ਅਮਰੀਕਾ ਤੱਕ ਸੰਗਤ ਸਾਡੇ ਨਾਲ ਹੈ ਤੇ ਚੰਡੀਗੜ੍ਹ ਵੀ ਸਾਡਾ ਤੇ ਯੂਨੀਵਰਸਿਟੀ ਵੀ ਸਾਡੀ ਹੈ।
ਮੋਦੀ ਸਾਹਿਬ ਸੁਣ ਲੈ, ਚੀਕਾਂ ਪਵਾ ਦਿਆਂਗੇ ਚੀਕਾਂ। ਇਹ ਪੰਜਾਬ ਆ, ਸਾਡੀ ਅਣਖ ਤੇ ਹੋਣ ਦੀ ਗੱਲ ਆ। ਜਿੱਥੇ ਵੀ ਸਾਡਾ ਹੱਕ ਦੱਬੇ ਜਾਣਗੇ, ਇਹ ਖਾਲਸਾ ਪੰਥ ਮਜ਼ਲੂਮਾਂ ਤੇ ਗਰੀਬਾਂ ਵਾਸਤੇ ਬਣਿਆ ਹੋਇਆ। ਅੱਜ ਧੱਕੇ ਹੋ ਰਹੇ ਨੇ, ਸਰਕਾਰ, ਸੈਂਟਰ ਸਰਕਾਰ ਸਾਨੂੰ ਦੱਬਣਾ ਚਾਹੁੰਦੀ ਆ ਪੰਜਾਬ ਨੂੰ। ਐ ਪੰਜਾਬ ਨਹੀਂ ਦੱਬਦਾ, ਨਾ ਅਸੀਂ ਰੁਕਦੇ ਆ ਕਿਸੇ ਰੋਕੇ। ਇਹ ਸਾਡੇ ਵੀਰ ਨੇ, ਦੇਖੋ ਭੈਣਾਂ ਖੜੀਆਂ ਸਾਡੇ, ਇਹਨਾਂ ਨੂੰ ਵੀ ਮਜਬੂਰੀ ਆ, ਉਥੋਂ ਟੈਲੀਫੋਨ ਕਰ ਦਿੰਦੇ ਨਹੀਂ ਤੁਹਾਡੀਆਂ ਵਰਦੀਆਂ ਲਾਹ ਦਾਂਗੇ, ਆਹ ਕਰ ਦਾਂਗੇ, ਇਹ ਮਜਬੂਰ ਨੇ।
ਅਸੀਂ ਸ਼ਾਂਤੀ ਦੇ ਵਿੱਚ ਆ। ਸਰਕਾਰ ਜਿਹੜੇ ਯੂਨੀਵਰਸਿਟੀ ਦੇ ਹੱਕ ਨੇ ਉਹ ਮੋੜੇ, ਉਥੇ ਤਰੀਕਾਂ ਨਾਲ ਚੋਣਾਂ ਦਾ ਐਲਾਨ ਹੋਵੇ, ਜਿਹੜੇ ਉਹਨਾਂ ਦੇ ਹੱਕ ਨੇ ਵਿਦਿਆਰਥੀਆਂ ਨੂੰ ਦਿੱਤੇ ਜਾਣ। ਸਾਰੇ ਸ਼ਾਂਤਮਈ ਤਰੀਕੇ ਨਾਲ ਆਏ ਆ, ਅਸੀਂ ਖੜੇ ਆ, ਪ੍ਰੋਟੈਸਟ ਕਰਾਂਗੇ। ਜਿਵੇਂ ਉੱਥੋਂ ਹੁਕਮ ਆਊ ਉਸੇ ਤਰ੍ਹਾਂ ਅਸੀਂ ਕਰਾਂਗੇ।
ਬੋਲੇ ਸੋ ਨਿਹਾਲ।
ਬਾਕੀ ਇੱਕ ਮਿੰਟ, ਇੱਕ ਮੀਡੀਆ ਵਾਲਾ ਸਾਰਾ ਧਿਆਨ ਦੇਵੇ, ਸਾਡੇ ਬੱਚੇ ਯੂਨੀਵਰਸਿਟੀ ਦੇ ਵਿੱਚ ਨੇ। ਸਾਡੇ ਬੱਚੇ, ਜੇ ਸਾਡੇ ਬੱਚਿਆਂ ਨੂੰ ਕਿਸੇ ਨੂੰ ਉਂਗਲ ਵੀ ਲਾਤੀ ਤੇ ਸਰਕਾਰ ਆਪਣਾ ਧਿਆਨ ਦੇ ਲਵੇ। ਸਾਡੀਆਂ ਭੈਣਾਂ, ਸਾਡੇ ਬੱਚੇ, ਸਾਡੇ ਸਟੂਡੈਂਟ ਯੂਨੀਵਰਸਿਟੀ ਦੇ ਵਿੱਚ ਨੇ। ਜੇ ਕਿਸੇ ਨੇ ਬੱਚੇ ਨੂੰ ਉਂਗਲ ਲਾਈ ਕਿਸੇ ਨੇ ਉੱਥੇ ਯੂਨੀਵਰਸਿਟੀ ਦੇ ਵਿੱਚ, ਸੈਂਟਰ ਸਰਕਾਰ ਧਿਆਨ ਦੇ ਲਵੇ। ਜਿਹੜਾ ਮੋਤੀ ਮੋਦੀ ਅਮਿਤ ਸ਼ਾਹ ਧਿਆਨ ਦੇਵੇ, ਸਾਡੇ ਬੱਚੇ, ਸਾਡੇ ਬੱਚਿਆਂ ਨੂੰ ਉਂਗਲ ਤੱਕ ਨਹੀਂ ਉੱਥੇ ਲੱਗਣੀ ਚਾਹੀਦੀ। ਫੇਰ ਨਾ ਕਿਉਂ ਅਸੀਂ ਵੱਖਵਾਦੀ ਹਾਂ, ਅਸੀਂ ਖਾਲਸਾ ਰਾਜ ਦੇ ਹਾਮੀ, ਅਸੀਂ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਫੌਜ ਹੈ। ਹੱਕ ਸੱਚ ਲਈ ਗੁਰੂ ਗੋਬਿੰਦ ਸਿੰਘ ਨੇ ਪਾਤਸ਼ਾਹ ਨੇ ਕੁਰਬਾਨੀਆਂ ਕਰਕੇ ਇਹ ਭਾਰਤ ਦੇਸ਼ ਆਜ਼ਾਦ ਕਰਾਇਆ ਸਾਰਾ ਪਰਿਵਾਰ ਭਰ ਕੇ। ਇਸ ਕਰਕੇ ਯੂਨੀਵਰਸਿਟੀ ਵੀ ਸਾਡੀ ਆ, ਚੰਡੀਗੜ੍ਹ ਵੀ ਸਾਡਾ, ਭਾਰਤ ਵੀ ਸਾਡਾ।
ਜਿੰਨਾ ਜਦੋਂ ਤਾਂ ਅਸੀਂ ਲੜਦੇ ਆ, ਜਦੋਂ ਅਸੀਂ ਲੜਦੇ ਆ ਭਾਰਤ ਦੀ ਖਾਤਰ, ਉਦੋਂ ਅਸੀਂ ਬਹਾਦਰ ਆ। ਜਦੋਂ ਆਪਣੇ ਹੱਕ ਮੰਗੇ ਉਦੋਂ ਅਸੀਂ ਅੱਤਵਾਦੀ, ਵੱਖਵਾਦੀ, ਖਾਲਸਤਾਨੀ ਬਣ ਜਾਂਦੇ ਆ। ਇਹ ਕਿੱਥੇ ਅੱਜ ਵੀ ਭਾਰਤੀ ਸਰਹੱਦਾਂ ਦੇ ਸਾਡੇ ਸਰਦਾਰ ਜਿਹੜੇ ਲੋਕ ਨੇ ਉਹ ਰਾਖੀ ਕਰ ਰਹੇ ਨੇ। ਜੇ ਉੱਥੇ ਸਰਦਾਰ ਨਾ ਹੋਣ ਤੇ ਤੁਹਾਡੀਆਂ ਪੂੰਛਾਂ ਚਕਾ ਦੇਣਗੇ ਦੂਜੇ ਦੇਸ਼ਾਂ ਵਾਲੇ। ਇਹ ਬਹਾਦਰੀ ਸਿੱਖਾਂ ਦੀ ਆ। ਸਿੱਖਾਂ ਕਰਕੇ ਜਿਹੜੀ ਉਹ ਲੋਕ ਡਰਦੇ ਨੇ ਤਾਂ ਇੱਧਰ ਨੂੰ ਵੱਧਦੇ ਨਹੀਂ। ਤੁਸੀਂ ਸਿੱਖਾਂ ਦੀਆਂ ਮੰਗਾਂ ਨੂੰ ਹਮੇਸ਼ਾ ਹੀ ਅਣਗੌਲਿਆਂ ਕਰਦੇ, ਸਾਨੂੰ ਅੱਤਵਾਦੀ, ਵੱਖਵਾਦੀ, ਖਾਲਿਸਤਾਨੀ ਕਹਿ ਕੇ ਸਾਨੂੰ ਤੁਸੀਂ ਦੁਤਕਾਰਦੇ ਹੋ। ਸਾਨੂੰ ਸਾਡੇ ਹੱਕ ਮਿਲਣੇ ਚਾਹੀਦੇ ਨੇ, ਅਸੀਂ ਆਪਣੇ ਹੱਕ ਲੈ ਕੇ ਰਹਾਂਗੇ। ਪੰਜਾਬ ਦਾ ਪੂਰਾ ਆਵਾਮ ਉੱਠ ਕੇ ਸੜਕਾਂ ਤੇ ਨਿਕਲੇ, ਜਿਹੜੇ ਸਾਡੇ ਹੱਕ ਨੇ ਉਹ ਹਮੇਸ਼ਾ ਲੈ ਕੇ ਰਹਾਂਗੇ। ਸੰਘਰਸ਼ ਕਰਦੇ ਤੇ ਸੰਘਰਸ਼ ਕਰਦੇ ਲੋਕਾਂ ਦੀ ਹਮੇਸ਼ਾ ਜਿੱਤ ਹੋਈ ਆ ਤੇ ਹੋਊਗੀ, ਅਸੀਂ ਜਿੱਤ ਕੇ ਹਟਾਂਗੇ।